ਕਿਹੜੇ ਆਰਡਰ ਸੀ? ਮਿਹਨਤੀ ਪ੍ਰੋਪਰ ਕਰ ਲਈ।
ਸਰ, ਉਹੀ ਕਰਨ ਲੱਗੇ ਆ।
ਨਹੀਂ, ਇਹ ਨਹੀਂ ਨਹੀਂ ਨਹੀਂ, ਇੱਕ ਮਿੰਟ, ਮੈਂ ਮੀਡੀਆ ਸਾਹਮਣੇ ਤੁਹਾਨੂੰ ਪੁੱਛਣਾ ਚਾਹੁੰਦਾ, ਜੇ ਤੁਸੀਂ ਮਿਹਨਤੀ ਨਹੀਂ ਕੀਤੀ ਤੇ ਤੁਸੀਂ ਢਾਉਣ ਕੀ ਆ ਗਏ ਜਨਾਬ?
ਨਹੀਂ ਨਹੀਂ, ਆ ਨਾ ਮੈਂ ਦੱਸਦਾ ਆ।
ਪਹਿਲਾਂ ਮਿਹਨਤੀ ਨਹੀਂ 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 ਜੀ, ਜੇ ਮਿਹਨਤੀ ਨਹੀਂ ਤੁਸੀਂ ਕੀਤੀ ਤੁਸੀਂ ਜਨਾਬ, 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 ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ, ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ, ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ ਇਹ ਕੰਮ ਨਾ ਕਰੋ।
ਉਹ ਉਸੇ ਹੁਣ ਆ ਕੇ ਉੱਚੀ ਉੱਚੀ ਨਾ ਬੋਲੋ। ਮੇਰੀ ਗੱਲ ਸੁਣ, ਆਰਾਮ ਨਾਲ ਟੋਨ ਚ ਗੱਲ ਕਰੋ। ਮੈਂ ਤੁਹਾਡੇ ਫਾਦਰ ਸਾਹਿਬ ਨੇ, ਇਹ ਕਿੰਨੀ ਦੇਰ ਦੇ ਹੈਗੇ ਨੇ? ਉੱਚੀ ਆਵਾਜ਼ 'ਚ ਗੱਲ ਏਦਾਂ ਮੇਰੇ ਨਾਲ ਨਾ ਕਰੋ, ਠੀਕ ਹੈ?
ਜਿਹੜੀਆਂ ਗੰਢਾਂ ਬੰਨੋਗੇ ਉਹ ਤੁਹਾਡੇ ਤੋਂ ਖੁੱਲਣੀਆਂ ਨਹੀਂ ਜਨਾਬ।
ਮੈਂ ਕਿਸੇ ਦੇ ਦਵਾ ਦਿੰਨੀ ਆ।
ਛੋਟੇ ਵੀਰ, ਨਿੱਜੀ ਤੌਰ ਤੇ ਤੁਹਾਨੂੰ ਤੁਸੀਂ
ਹਾਂ ਜਨਾਬ,
ਇਹ ਤੁਹਾਡੇ ਫਾਦਰ ਸਾਹਿਬ ਕਾਫੀ ਦੇਰ
ਮੈਰਿਟ ਤੇ ਗੱਲ
ਮਿਹਨਤੀ
ਲੱਗੇ ਹੋਏ ਆ।
ਕਰੋ, ਮੈਰਿਟ ਤੇ।
ਨਾਲੇ 4:30 5 ਵਜੇ ਹਨੇਰੇ ਦੇ ਵਿੱਚ ਕਦੀ ਕਿਸੇ ਨੂੰ ਢਾਉਂਦੇ ਦੇਖਿਆ?
ਕੋਈ ਗੱਲ ਨਹੀਂ, ਇਹ
ਕੀ ਮੈਂ ਇੱਕ ਹੋਰ ਕਹਿਣਾ,
ਇਹ ਧੱਕੇ ਹੈ ਨਾ ਜਿਹੜੇ ਇਹ
ਸਾਰਿਆਂ ਨੂੰ ਪਤਾ ਦਿਨ ਚੜਿਆ ਹੋਇਆ।
ਕੀ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਜਾਂ ਛਿਪਣ ਤੋਂ ਬਾਅਦ ਕੋਈ
ਕੋਈ ਨਹੀਂ, ਕੋਈ ਨੀ, ਸਾਰੇ
ਜਨਾਬ,
ਕਾਰਵਾਈ ਕਰ ਸਕਦੇ ਹੋ?
ਜਵਾਬ ਦਵਾਂਗੇ।
ਨਹੀਂ, ਦੱਸ ਦਿਓ ਜੇ ਕਰ ਸਕਦੇ, ਦੱਸੋ।
ਤੁਸੀਂ ਕੀਤਾ ਤਾਂ ਲਗਵਾਓ
ਹਾਂ
ਆ ਲਓ।
ਜੀ, ਵੈਰੀਫਾਈ ਕਰਾਓ।
ਜਨਾਬ, ਜਿਹੜੇ ਜਿਹੜੇ ਨਸ਼ੇ ਦੇ ਤਸਕਰ ਹੈ, ਜਿਹੜੇ ਨਸ਼ੇ ਦੇ ਤਸਕਰ ਹੈ ਫਰੀਦਕੋਟ ਦੇ ਸਿਆਸਤਦਾਨ, ਕੀ ਉਹਨਾਂ ਦੇ ਘਰ ਢੱਠੇ ਹੈ?
ਨਹੀਂ, ਆ ਨਾ ਕਹਿ ਦੋ ਜੇ ਕਰ ਸਕਦੇ, ਕਹਿ ਦਿਓ।
ਦੱਸੋ ਮੈਨੂੰ, ਪਿਛਲੇ ਦਿਨਾਂ ਦੇ ਵਿੱਚ ਕਿਹਦਾ ਪੀਏ ਫੜਿਆ ਗਿਆ? ਪਿਛਲੇ ਦਿਨਾਂ ਦੇ ਵਿੱਚ ਕਿਹਦਾ ਪੀਏ ਫੜਿਆ ਗਿਆ? ਉਹਦੇ ਖਾਤੇ ਚੈੱਕ ਕੀਤੇ ਜਾਣ, ਉਹਦੇ ਖਾਤਿਆਂ ਦੇ ਵਿੱਚ ਕਿਹਦੇ ਪੈਸੇ ਉਰੇ ਪਰੇ ਹੋਏ? ਜਿਹੜਾ ਖਾਲਸਾ ਮਨੀ ਐਕਸਚੇਂਜ ਵਾਲਾ ਹੈ, ਉਹਦੇ ਕੋਲੋਂ ਪੈਸੇ ਕਿੱਧਰੋਂ ਬਾਹਰ ਗਏ, ਕਿਹਦੇ ਖਾਤੇ 'ਚ ਗਏ, ਕਿਹਦੇ ਕਿਹਦੇ ਆਧਾਰ ਕਾਰਡ ਵਰਤੇ ਗਏ? ਬੇਨਤੀ ਹੈ ਸਾਰੇ ਪ੍ਰਸ਼ਾਸਨ ਨੂੰ, ਜੇ ਮਿੰਤੀ ਨਹੀਂ ਕੀਤੀ ਸੀ ਤੇ ਤੁਸੀਂ ਕਿਸ ਹਿਸਾਬ ਨਾਲ ਇੱਥੇ ਜੀ ਢਾਉਣ ਆ ਗਏ? ਇੰਨਾ ਧੱਕਾ ਜਿਹੜਾ ਹੈ ਉਹ ਪ੍ਰਮਾਤਮਾ ਦੇਖਦਾ ਹੈ। ਤੁਹਾਨੂੰ ਇਹ ਵੀਰੇ ਗੱਲਾਂ ਦੇਣੀਆਂ ਪੈਣਗੀਆਂ।
ਕੋਈ ਸੂਚਿਤ ਕੀਤਾ ਤੁਹਾਨੂੰ ਪਹਿਲੇ ਕਿਹਾ ਗਿਆ ਕਿਆ ਕਾਰਵਾਈ ਹੋਣੀ ਹੈ?
ਕੋਈ ਸੂਚਿਤ ਨਹੀਂ ਕੀਤਾ ਗਿਆ, ਇੱਕ ਪੈਸੇ ਦੀ ਸੂਚਿਤ ਨਹੀਂ ਕੀਤਾ ਗਿਆ। ਸਵੇਰੇ 4:30 ਵਜੇ ਇੱਥੇ ਆਉਂਦੇ ਆ, ਸਵੇਰੇ 4:30 ਆ ਗਏ ਆ ਧੱਕਾ ਕਰਨਾ। ਮੈਂ ਵੀ ਸਰਕਾਰ ਦਾ ਪਾਰਟ ਹੈ, ਮੈਨੂੰ ਲੱਗਦਾ ਕੋਈ ਸਿਆਸਤਦਾਨਾਂ ਨੂੰ ਮੇਰੀ ਚੜ੍ਹਾਈ ਬਰਦਾਸ਼ਤ ਨਹੀਂ ਹੋ ਰਹੀ, ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੋ ਰਿਹਾ ਵੀ ਇਹਨੂੰ ਕੋਈ ਸਿਸਟਮ ਨਾ ਮਿਲ ਜੇ, ਕੋਈ ਅਹੁਦਾ ਨਾ ਮਿਲ ਜੇ। ਮੈਂ ਪਰ ਲੋਕਾਂ ਨਾਲ ਆਪਦੇ ਨਾਲ ਪਬਲਿਕ ਇੰਟਰਸਟ ਦੇ ਵਿੱਚ ਵਾਅਦਾ ਕਰਦਾ, ਜਿਹੜਾ ਮੈਡੀਕਲ ਦਾ ਰੌਲਾ ਹੈ ਜਾਂ ਕੋਈ ਵੀ ਰੌਲਾ, ਮੈਂ ਉਹਨਾਂ ਤੋਂ ਪਿੱਛੇ ਨਹੀਂ ਹਟੂੰਗਾ। ਪਿਛਲੇ ਦਿਨਾਂ ਦੇ ਵਿੱਚ ਮੇਰੇ ਤੇ ਦਬਾਅ ਜ਼ਰੂਰ ਪਾਇਆ ਗਿਆ ਵੀ ਤੁਸੀਂ ਆਪਦੀ ਐਪਲੀਕੇਸ਼ਨਾਂ ਵਾਪਸ ਲਓ ਜਾਂ ਸਾਡੇ ਨਾਲ ਪੈਸਿਆਂ ਦੀ ਸਾਂਝ ਗਾਂਠ ਕਰੋ। ਜੇ ਆਪਾਂ ਇਸ ਗੱਲ 'ਚ ਨਹੀਂ ਪੈਂਦੇ ਤਾਂ ਇਹਦਾ ਮਤਲਬ ਕੀ ਹੈ ਵੀ ਇਹ ਧੱਕਾ ਕਰਨਗੇ? ਸਵੇਰੇ 4:30 ਵਜੇ ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੀਡੀਆ ਵਾਲੇ ਖੜੇ ਹੋ, ਕਿਸੇ ਨੇ ਰਾਤ ਬਰਾਤੇ 4:30 ਵਜੇ ਆ ਕੇ ਕਿਸੇ ਦੇ ਘਰ ਆਏ ਹੈ? ਦੱਸੋ ਮੈਨੂੰ। ਜਿਹੜੇ ਨਸ਼ਾ ਤਸਕਰਾਂ ਦੀ ਰੋਮਾਣਾ ਸਾਹਿਬ ਤੁਸੀਂ ਗੱਲ ਕਰਦੇ ਹੋ, ਉਹ ਸਾਰੇ ਫਰੀਦਕੋਟ ਨੂੰ ਪਤਾ ਹੈ ਕਿਹਦਾ ਪੀਏ ਨਸ਼ੇ 'ਚ ਫੜਿਆ ਗਿਆ। ਨਸ਼ਾ ਪੀਂਦਾ ਨਹੀਂ ਫੜਿਆ ਗਿਆ, ਵੇਚਦਾ ਫੜਿਆ ਗਿਆ। ਕੀ ਉਹਦਾ ਘਰ ਢੱਠਿਆ? ਕੀ ਉਹਦੇ ਖਾਤੇ ਚੈੱਕ ਹੋਏ?
ਇਹਨਾਂ ਨੂੰ ਕਾਰਵਾਈ
ਕੀ ਉਹਦੇ ਪੈਸੇ ਕਿੱਥੇ ਆਏ, ਕਿੱਥੋਂ ਗਏ, ਚੈੱਕ ਹੋਏ?
ਜਿਹੜੀ ਹੁਣ ਕਾਰਵਾਈ ਹੋ ਰਹੀ ਹੈ, ਇਸ ਦਾ ਕੀ ਜਵਾਬ ਕਿਸ ਤਰੀਕੇ ਦਿੱਤਾ ਜਾਵੇਗਾ?
ਜਵਾਬ ਇਹਦਾ ਪ੍ਰੋਪਰ ਦਿੱਤਾ ਜਾਊਗਾ, ਪ੍ਰੋਪਰ ਇਹਦਾ ਇੱਕ ਮੈਂ ਹੀ ਨਹੀਂ ਕਹੂੰਗਾ, ਚਲੋ ਮੈਨੂੰ ਇਹ ਗੱਲ ਪਤਾ ਵੀ ਪਬਲਿਕ ਇੰਟਰਸਟ ਦੇ ਵਿੱਚ ਜਦੋਂ ਕਿਸੇ ਦੀ ਮੈਡੀਕਲ ਲੋਕਾਂ ਦੀ ਬਾਤ ਚੱਕੂਗਾ, ਤੱਤੀਆਂ ਹਵਾਵਾਂ ਲੱਗਣਗੀਆਂ। ਮੈਂ ਤਾਂ ਇਹ ਜਰ ਲੂੰਗਾ, ਮੈਂ ਆਉਣ ਵਾਲੇ ਸਮੇਂ ਦੇ ਵਿੱਚ ਹਫ਼ਤੇ 10 ਦਿਨਾਂ ਦੇ ਵਿੱਚ ਵਿਜੀਲੈਂਸ ਦੀ ਇਨਕੁਆਇਰੀ ਉਡੀਕੂੰਗਾ। ਜਿਹੜਾ ਤੁਹਾਡਾ ਇਸ ਗੱਲ ਦਾ ਸਵਾਲ ਹੈ ਵੀ ਇਸ ਗੱਲ ਦਾ ਜਵਾਬ ਕਿਸ ਰੂਪ 'ਚ ਦਿੱਤਾ ਜਾਊਗਾ, ਉਹ ਵਿਜੀਲੈਂਸ ਦੀ ਇਨਕੁਆਇਰੀ ਤੋਂ ਬਾਅਦ ਦਿੱਤਾ ਜਾਊਗਾ।
ਇਹ ਤੁਹਾਡੀ ਪ੍ਰਾਈਵੇਟ ਕਹਿੰਦੀ ਤੁਹਾਡੀ ਪ੍ਰਾਈਵੇਟ ਜਗ੍ਹਾ ਹੈ ਤੇ ਪਰ ਸਾਨੂੰ ਪੱਤਰਕਾਰਾਂ ਨੂੰ ਰੋਕਿਆ ਜਾ ਰਿਹਾ ਵੀ ਤੁਸੀਂ ਕਵਰੇਜ ਨਹੀਂ ਕਰ ਸਕਦੇ।
ਵੀਰੇ, ਧੱਕਾ ਵੀ ਕੋਈ ਚੀਜ਼ ਹੈ। ਉਹ ਧੱਕਾ ਕਰਨਗੇ ਤਾਂ ਹੀ ਕਾਮਯਾਬ ਹੋਣਗੇ। ਜੇ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ? ਜੇ ਉਹ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ? ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਮੈਂ ਹਿੰਦੂ ਰਿਲੀਜਨ ਦੇ ਨਾਲ ਖੱਤਰੀ ਬੰਦਾ ਹੈ, ਹਿੰਦੂ ਬੰਦਾ ਹੈ, ਕੀ ਮੈਨੂੰ ਤਾਂ ਦਬਾਇਆ ਜਾ ਰਿਹਾ ਹੈ? ਇਹੋ ਜਿਹੀ ਕਾਰਵਾਈ ਤੁਸੀਂ ਕਿਸੇ ਹੋਰ ਰਿਲੀਜਨ ਦੇ ਹੁੰਦੀ ਵੇਖੀ ਹੈ? ਹਨੇਰੇ ਦੇ ਵਿੱਚ ਰਾਤ ਬਰਾਤੇ ਤੁਸੀਂ ਕਿਤੇ ਇਹੋ ਜਿਹੀ ਕਾਰਵਾਈ ਹੁੰਦੀ ਦੇਖੀ ਹੈ? ਦੱਸੋ ਮੈਨੂੰ ਇਹ ਗੱਲ।
ਤੁਹਾਡੇ ਨਾਲ ਹੋਰ ਵੀ ਥਾਵਾਂ ਬਣੀਆਂ ਨੇ, ਕਈ ਥਾਵਾਂ ਨੇ, ਕਿ ਉਹਨਾਂ ਤੇ ਵੀ ਕਾਰਵਾਈ ਹੋ ਰਹੀ ਹੈ?
ਸਾਰਾ ਬਾਈ ਜੀ, ਅੱਜ ਸਾਰਾ ਮੈਂ ਕਹਿੰਦਾ 50-100 ਕਿਲੋਮੀਟਰ ਚੈੱਕ ਕਰ ਲਓ, ਸਾਰੀਆਂ ਥਾਵਾਂ ਬਣੀਆਂ। ਕੋਈ ਬੰਦਾ ਉਧਰ ਕਿਉਂ ਨਹੀਂ ਗਿਆ ਜੀ? ਜੇ ਅਸੀਂ ਆਵਾਜ਼ ਚੱਕਦੇ ਆਂ, ਇਹਦਾ ਮਤਲਬ ਜੇ ਆਵਾਜ਼ ਚੱਕਣਾ ਗੁਨਾਹ ਹੋ ਗਿਆ?
ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਫਰੀਦਕੋਟ ਤੋਂ ਕੋਟਕਪੂਰੇ ਤੱਕ ਜੇ ਤੁਸੀਂ ਨਿਗਾਹ ਮਾਰੋਗੇ ਤਾਂ ਬਿਲਕੁਲ ਜਿਵੇਂ ਹੁਣ ਤੁਸੀਂ ਗੱਲ ਕਹੀ ਹੈ, ਉਹ ਸਾਰੇ ਨਜਾਇਜ਼ ਹੈ।
ਸਾਰੇ ਨਜਾਇਜ਼ ਕਬਜ਼ੇ ਐ। ਸਾਡੀ ਤੋਂ ਗਲਤੀ ਹੋ ਗਈ, ਅਸੀਂ ਸੀਐਲਯੂ ਲੈ ਲਿਆ, ਗਵਰਨਮੈਂਟ ਤੋਂ ਚੇਂਜ ਲੈਂਡ ਆਫ ਯੂਜ਼ ਲੈ ਲਿਆ। ਇਸ ਰੋਡ ਤੇ ਮੈਂ ਸਮਝਦਾ ਸਾਡੇ ਨਾਲ ਹੀ ਆ ਜਿਹੜੀ ਹੋਟਲ ਦੀ ਦਾਸਤਾਨ ਦੀ ਬਿਲਡਿੰਗ ਹੈ, ਇਹਨਾਂ ਕੋਲ ਤਾਂ ਸੀਐਲਯੂ ਵੀ ਹੈ ਨਹੀਂ। ਆ ਜਿਹੜੇ ਡੀਟੀਪੀ ਸਾਹਿਬ ਇੱਥੇ ਖੜੇ ਸੀ, ਇਸ ਗੱਲ ਦਾ ਜਵਾਬ ਦੇਣ ਭੱਜੇ ਕਿਉਂ? ਭੱਜੇ ਕਿਉਂਕਿ ਇਹਨਾਂ ਨੂੰ ਪਤਾ ਵੀ ਸਾਨੂੰ ਸਵਾਲਾਂ ਦੇ ਜਵਾਬ ਨਹੀਂ ਆਉਣੇ।
ਠੀਕ ਹੈ।
ਜੇ ਨਜਾਇਜ਼ ਬਣਾਏ ਹੋਏ ਹੈ, ਬਿਲਡਿੰਗਾਂ ਬਣਾਈਆਂ, ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਫਿਰ ਤੁਹਾਡਾ ਅਗਲਾ ਪ੍ਰੋਸੈਸ ਕੀ ਹੋਊ?
ਮੈਂ ਤੁਹਾਨੂੰ ਦੱਸਤਾ, ਮੈਂ ਪਬਲਿਕ ਇੰਟਰਸਟ ਦੇ ਵਿੱਚ ਲੋਕਾਂ ਲਈ ਬੋਲਦਾ ਰਵਾਂਗਾ। ਮੈਂ ਹਫਤਾ 10 ਦਿਨ ਮੈਡੀਕਲ ਦੇ ਵਿੱਚ ਜਿਹੜਾ ਲੋਕਾਂ ਲਈ ਰੌਲਾ ਪਾਇਆ, ਉਸ ਗੱਲ ਦੀ ਹਫਤਾ 10 ਦਿਨ ਵੇਟ ਕਰਾਂਗਾ ਵੀ ਉਸ 'ਚ ਸਰਕਾਰ ਕੀ ਕਦਮ ਲੈਂਦੀ ਹੈ, ਕੀ ਚੋਰਾਂ ਨੂੰ ਡੱਕਿਆ ਜਾਂਦਾ ਜਾਂ ਨਹੀਂ ਡੱਕਿਆ ਜਾਂਦਾ, ਚੋਰਾਂ ਦੇ ਨਾਲ ਜਿਹੜੇ ਪੋਲੀਟੀਸ਼ੀਅਨ ਲੱਗੇ ਐ ਉਹਨਾਂ ਨੂੰ ਡੱਕਿਆ ਜਾਂਦਾ ਜਾਂ ਨਹੀਂ ਡੱਕਿਆ ਜਾਂਦਾ।
ਕੀ ਇਸ ਦਾ
ਉਸ ਤੋਂ ਬਾਅਦ ਇਸ ਗੱਲ ਦਾ ਫੈਸਲਾ ਲਓ।
ਕੀ ਉਸ ਦਾ ਤੁਹਾਨੂੰ ਅੰਜਾਮ ਭੁਗਤਣਾ ਪੈ ਰਿਹਾ ਹੈ?
ਬੋਲਣ ਦਾ ਕੋਈ ਗੱਲ ਨਹੀਂ, ਅੰਜਾਮ ਹੈ ਨਾ ਜਿਹੜੇ, ਅੰਜਾਮ ਹਰੇਕ ਨੂੰ ਭੁਗਤਣੇ ਪੈਣੇ, ਬਸ ਸਮੇਂ ਦੀ ਫਰਕ, ਸਮੇਂ
Okay, thank you very
ਅੰਕਲ ਜੀ, ਮੀਡੀਆ
ਦੀ ਵੇਟ।
much. ਤਾਂ ਬਿਲਕੁਲ ਹੈ,
ਸਾਹਮਣੇ ਤੁਸੀਂ ਪਹਿਲਾਂ ਆਏ ਸੀ, ਪਹਿਲਾਂ ਹੀ ਇਹ ਗੱਲ ਕਹਿਤੀ ਸੀ ਤੁਸੀਂ ਕਿ ਮੇਰੇ ਨਾਲ ਇਹ ਧੱਕਾ ਹੋਊਗਾ, ਜੇ ਕਰਨਗੇ ਤਾਂ ਕਰ ਦੇਣ, ਮੈਂ ਪਰ ਆਪਦਾ ਜਿਹੜਾ ਕੰਮ ਆ ਉਹ ਇਸੇ ਤਰ੍ਹਾਂ ਰੱਖੂੰਗਾ ਜਾਰੀ।
ਜਦੋਂ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਪੈਸੇ ਵੀ ਆਫਰ ਹੋ ਗਏ, ਮੈਂ ਨਾ ਮੰਨਿਆ, ਮੈਨੂੰ ਸਮਝਾ ਵੀ ਲਿਆ। ਹੁਣ ਤਾਂ ਉਹਨਾਂ ਕੋਲੇ ਤਰੀਕਾ ਇਕੱਲਾ ਡਰਾਉਣ ਦਾ ਹੀ ਰਹਿ ਗਿਆ। ਤੁਸੀਂ ਮੈਨੂੰ ਸਾਰੇ ਫਰੀਦਕੋਟ ਵਾਸੀ ਇੱਕ ਗੱਲ ਦੱਸੋ, ਜੇ ਤੁਸੀਂ ਸਾਰੇ ਸਹਿਮਤ ਹੋ, ਮੇਰਾ ਤਾਂ ਨੁਕਸਾਨ ਹੋ ਗਿਆ, ਜੇ ਤੁਸੀਂ ਮੈਨੂੰ ਕਹੋ ਤਾਂ ਮੈਂ ਮੈਡੀਕਲ ਵਾਲਾ ਜਿਹੜਾ ਜਾਂਚ ਹੋ ਰਹੀ ਹੈ ਉਹਦੀ ਐਪਲੀਕੇਸ਼ਨ ਵਾਪਸ ਲੈ ਲੂੰਗਾ, ਪਰ ਮੈਂ ਇਹਨਾਂ ਲੋਕਾਂ ਨੂੰ, ਚੋਰਾਂ ਨੂੰ ਸਬਕ ਸਿਖਾ ਕੇ ਰਹੂੰਗਾ।
ਡਰਦੇ ਤਾਂ ਨਹੀਂ ਸਰ? ਠੀਕ ਤਾਂ ਬਿਲਕੁਲ ਤਸਵੀਰਾਂ ਤੁਸੀਂ ਵੇਖੀਆਂ ਕਿ ਕਿਸ
ਕਿੰਨਾ ਨੁਕਸਾਨ ਹੋਇਆ, ਕਿੰਨੇ ਹੋ ਸਕਦਾ?
ਨੁਕਸਾਨ ਪੈਸਿਆਂ ਦੇ ਵਿੱਚ ਨਹੀਂ, ਨੁਕਸਾਨ ਦਿਲ ਦੀ ਗਹਿਰਾਈ ਦਾ ਹੋਇਆ।
ਤਰੀਕੇ ਨਾਲ ਜਿਹੜਾ ਹੈਗਾ ਹੈ।
ਪੈਸਿਆਂ ਦਾ ਕੋਈ ਨੁਕਸਾਨ ਨਹੀਂ ਹੁੰਦਾ ਰੋਮਾਣਾ ਸਾਹਿਬ, ਪੈਸੇ ਜ਼ਿੰਦਗੀ ਦੀ ਹੱਥ ਦੀ ਮੈਲ ਹੈ, ਕਮਾਏ ਜਾਣਗੇ, ਪਰ ਜੋ ਨੁਕਸਾਨ ਇਹਨਾਂ ਨੇ ਜਿਵੇਂ ਉਹ ਕੀਤਾ, ਆਪਦੇ ਹੀ ਉਹ ਸਾਰੀ ਉਮਰ ਮੇਰੇ ਦਿਲ 'ਚ ਰੜਕਦਾ ਰਹੂਗਾ।